ਹੈਲੋ ਬੱਚੋ, ਅੱਜ ਅਸੀਂ ਕਰਾਂਗੇ ਮੇਰੀ ਮਨਪਸੰਦ ਖੇਡ ਲੇਖ, ਠੀਕ ਹੈ? ਤੇ ਚਲੋ ਫਿਰ ਸਟਾਰਟ ਕਰਦੇ ਹਾਂ। ਇਹਦੇ ਨਾ 13 ਪੁਆਇੰਟ ਅਸੀਂ ਕਰਾਂਗੇ, ਠੀਕ ਹੈ? ਨੰਬਰ 1 ਹੈਗਾ, ਖੇਡਾਂ ਸਾਡੇ ਜੀਵਨ ਦਾ ਮਹੱਤਵਪੂਰਨ ਹਿੱਸਾ ਹਨ। ਹੈਗੀਆਂ ਨਾ ਖੇਡਾਂ ਸਾਡੇ ਜੀਵਨ ਦਾ ਮਹੱਤਵਪੂਰਨ ਹਿੱਸਾ। ਨੰਬਰ 2, ਫੁੱਟਬਾਲ ਮੇਰੀ ਮਨਪਸੰਦ ਖੇਡ ਹੈ। ਹਰ ਇੱਕ ਦੀ ਇੱਕ ਇੱਕ ਮਨਪਸੰਦ ਖੇਡ ਹੁੰਦੀ ਹੈ। ਵੈਸੇ ਤਾਂ ਸਾਰੇ ਖੇਡ ਲੈਂਦੇ ਆ, ਪਰ ਇੱਕ ਮਨਪਸੰਦ ਖੇਡ ਹੁੰਦੀ ਹੈ, ਠੀਕ ਹੈ? ਤੇ ਕੀ ਹੈ ਮੇਰੀ ਕਿਹੜੀ ਆ ਇੱਕ ਮਨਪਸੰਦ ਖੇਡ? ਫੁੱਟਬਾਲ ਆ, ਠੀਕ ਹੈ? ਨੰਬਰ 3, ਮੈਂ ਆਪਣੇ ਦੋਸਤਾਂ ਨਾਲ ਰੋਜ਼ਾਨਾ ਫੁੱਟਬਾਲ ਖੇਡਦਾ ਹਾਂ, ਠੀਕ ਹੈ? ਕੀ ਕਹਿੰਦੇ ਆ ਕਿ ਮੈਂ ਆਪਣੇ ਦੋਸਤਾਂ ਨਾਲ ਰੋਜ਼ਾਨਾ ਫੁੱਟਬਾਲ ਖੇਡਦਾ ਹਾਂ। ਤੁਸੀਂ ਵੀ ਜਾਂਦੇ ਹੋਵੋਗੇ ਆਪਣੇ ਦੋਸਤਾਂ ਨਾਲ ਕੋਈ ਗੇਮ ਖੇਡਣ, ਠੀਕ ਹੈ? ਨੰਬਰ 4, ਫੁੱਟਬਾਲ ਖੁੱਲ੍ਹੇ ਮੈਦਾਨ ਵਿੱਚ ਖੇਡਿਆ ਜਾਂਦਾ ਹੈ। ਕਿੱਥੇ ਖੇਡਿਆ ਜਾਂਦਾ? ਖੁੱਲ੍ਹੀ ਜਗ੍ਹਾ 'ਤੇ ਖੇਡਿਆ ਜਾਂਦਾ, ਤੰਗ ਜਗ੍ਹਾ 'ਤੇ ਨਹੀਂ ਖੇਡ ਹੁੰਦੀ ਖੇਡ, ਠੀਕ ਹੈ? ਪ੍ਰੋਪਰ ਸਪੇਸ ਚਾਹੀਦੀ ਇਹਦੇ ਲਈ। ਨੰਬਰ 5, ਫੁੱਟਬਾਲ ਦੋ ਟੀਮਾਂ ਵਿਚਕਾਰ ਖੇਡਿਆ ਜਾਂਦਾ ਹੈ, ਠੀਕ ਹੈ? ਕਿੱਦਾਂ ਖੇਡਿਆ ਜਾਂਦਾ? ਦੋ ਟੀਮਾਂ ਹੁੰਦੀਆਂ, ਠੀਕ ਹੈ, ਤੇ ਦੋਨਾਂ ਦੇ ਵਿਚਕਾਰ ਇਹ ਮੈਚ ਹੁੰਦਾ ਆ, ਠੀਕ ਹੈ? ਨੰਬਰ 6, ਇਹ ਇੱਕ ਆਊਟਡੋਰ ਗੇਮ ਹੈ। ਆਊਟਡੋਰ ਗੇਮ ਆ ਨਾ, ਇਹ ਘਰ ਦੇ ਅੰਦਰ ਨਹੀਂ ਖੇਡੀ ਜਾਂਦੀ, ਘਰ ਦੇ ਬਾਹਰ ਖੇਡੀ ਜਾਂਦੀ ਹੈ। ਨੰਬਰ 7, ਦੋਨਾਂ ਫੁੱਟਬਾਲ ਟੀਮਾਂ ਵਿੱਚ 11-11 ਖਿਡਾਰੀ ਹੁੰਦੇ ਹਨ। ਕਿੰਨੇ ਖਿਡਾਰੀ ਹੁੰਦੇ ਆ? ਦੋਨੇ ਪਾਸੇ 11-11 ਖਿਡਾਰੀ ਹੁੰਦੇ ਆ, ਠੀਕ ਹੈ, ਟੀਮ ਦੇ ਵਿੱਚ। ਨੰਬਰ 8, ਇਹ ਖੇਡ 90 ਮਿੰਟ ਦੀ ਹੁੰਦੀ ਹੈ, ਠੀਕ ਹੈ? 90 ਮਿੰਟ ਦੀ ਖੇਡ ਹੁੰਦੀ ਹੈ, ਉਹਦੇ ਵਿੱਚ ਵਿੱਚ ਹਾਰ ਜਿੱਤ ਹੋ ਜਾਂਦੀ ਹੈ, ਜਿਸ ਨੂੰ 45-45 ਮਿੰਟ ਦੇ ਦੋ ਭਾਗਾਂ ਵਿੱਚ ਖੇਡਿਆ ਜਾਂਦਾ ਹੈ, ਠੀਕ ਹੈ? ਨੰਬਰ 9, ਇਸ ਵਿੱਚ ਜੇਤੂ ਟੀਮ ਨੂੰ ਇਨਾਮ ਜਾਂ ਸ਼ੀਲਡ ਪ੍ਰਦਾਨ ਕੀਤੀ ਜਾਂਦੀ ਹੈ, ਠੀਕ ਹੈ? ਕੋਈ ਜਿੱਤਦਾ ਆ ਤੇ ਉਹਨਾਂ ਨੂੰ ਇਨਾਮ ਵੀ ਦਿੱਤਾ ਜਾਂਦਾ। ਤੇ ਜੇ ਬੱਚੇ ਖੇਡਦੇ ਆ, ਉਹ ਤਾਂ ਵੈਸੇ ਆਪਣੀ ਖੁਸ਼ੀ ਲਈ ਖੇਡਦੇ ਹਨ, ਇੰਜੋਏ ਕਰਨ ਲਈ। ਨੰਬਰ 10, ਫੁੱਟਬਾਲ ਖੇਡਣ ਨਾਲ ਚੰਗੀ ਸਰੀਰਕ ਕਸਰਤ ਵੀ ਹੁੰਦੀ ਹੈ, ਹੈ ਨਾ? ਨੰਬਰ 11, ਵਿਸ਼ਵ ਦਾ ਪ੍ਰਸਿੱਧ ਖਿਡਾਰੀ ਰੋਨਾਲਡੋ ਮੇਰਾ ਪਸੰਦੀਦਾ ਖਿਡਾਰੀ ਹੈ, ਠੀਕ ਹੈ? ਨੈਕਸਟ ਹੈ 12 ਨੰਬਰ, ਫੁੱਟਬਾਲ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਖੇਡਿਆ ਜਾਂਦਾ ਹੈ, ਠੀਕ ਹੈ? ਹੈਗੀ ਅੰਤਰਰਾਸ਼ਟਰੀ ਪੱਧਰ ਦੀ ਗੇਮ ਹੈ, ਪਰ ਜੇ ਅਸੀਂ ਕਿਸੇ ਨੂੰ ਇੰਜੋਏ ਕਰਨਾ ਹੋਵੇ ਤਾਂ ਗਲੀ ਮੁਹੱਲੇ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਇਹ ਸਭ ਖੇਡਦੇ ਆ।
ਨੰਬਰ 13, ਇਹ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕੀ ਆ, ਬਜ਼ੁਰਗਾਂ ਤੱਕ ਦੀ ਮਨਪਸੰਦ ਖੇਡ ਹੈ, ਠੀਕ ਹੈ। ਓਕੇ, ਇਹ ਹੋ ਗਿਆ ਤੁਹਾਡਾ ਮੇਰੀ ਮਨਪਸੰਦ ਖੇਡ ਕੀ ਹੋ ਗਿਆ? ਲੇਖ, ਠੀਕ ਹੈ। ਨੈਕਸਟ ਅਸੀਂ ਕੋਈ ਹੋਰ ਲੇਖ ਕਰਾਂਗੇ ਤੇ ਇਹ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ। Okay, bye.